ੴ ਸਤਿਗੁਰ ਪ੍ਰਸਾਦਿ ਅਭਿਵਾਜ ਬੇਨਤੀ ਚਉਪਈ ਹਮਰੀ ਕਰੋ ਹਾ ਦਿਰਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਹਿ ਮਰ ਆਪਣਾ ਜਾਨ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਭ ਤੁਮ ਕਾਵ ਹੋ ਆਪਾ ਦਿਮ ਬਚਾਵ ਸੁਖੀ ਬਸੈ ਮੂਰ ਪਰਵਾਰ ਸੇਵਕ ਸਿੰਘ ਸਭਾ ਕਰਤਾਰਾਮ ਮੋਰ ਛਨਿ ਜਿ ਕਰਦੇ ਕਰਿਆ ਬਰਨ ਕੋ ਆ ਸੰਗਰੇ ਪੂਨ ਮਾਰੀ ਆਸ ਤੁਰਪ ਜਨ ਕੀ ਰਹਿ ਪਿਆਸਾਂ ਤੁਮਹਿ ਸਾਡ ਪਇ ਵਰਨਾਤਿ ਆਉ ਜੋ ਬਰਚੋਂ ਸੁਤਮ ਤੇ ਪਾਉ ਸੇਵਕ ਸਖ ਮਾਰੇ ਤਾਰਿਐ ਚੋਂ ਜਸਤਰ ਮਾਰੇ ਮਾਰੀਐ ਆਪਹਾਦਿ ਮੁਜੇ ਬਰਿਐ ਮਨ ਕਾਲ ਕਾ ਤਰਾਸਨ ਵਰਿਐ ਉਹ ਜੋ ਸਦਾ ਮਾਰੇ ਪਛਾ ਸ੍ਰੀ ਹਸਤ ਜੋ ਕਰਿਓ ਰਿਚਾਂ ਰਾਕਲਮ ਰਕਨ ਹਾਰੇ ਸਭ ਸੰਸਾਏ ਪਿਆਰੇ ਦੀਨ ਬੰਦੁ ਸਤਨ ਕੇ ਹੰਤਾ ਆਤਮਾ ਪਰੇ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾਵਤ ਰਾ ਕਾਲ ਪਾਇ ਸਿਵ ਜਿਵ ਉਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾਨ ਜਵਨ ਕਾਲ ਜੋ ਕੀ ਸ ਕੀਆ ਬੇਦਰਾਜ ਬ੍ਰਹਮਾ ਜੋਤੀਆ ਜਵਨ ਕਾ ਸਾਲੋ ਸਵਾਰਾ ਨਮਸਕਾਰ ਹੈ ਤੈ ਮਹਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇ ਜਚਨ ਬਜਾਇਓ ਆਦਨ ਤੇ ਕੈ ਅਵਤਾਰ ਸੋਏ ਗੁਰ ਸਮਝਾ ਹਮਾਰਾ ਨਮਸਕਾਰ ਦਸੇ ਕੁ ਮਾਦੀ ਸਗਲ ਪ੍ਰਜਾ ਜਨਿਆ ਸਵਾਰੀ ਸਿਵ ਕਨ ਕਉ ਸਭ ਗੁਣ ਸੁਖ ਦੀਓ ਸਤ ਰਨ ਕੋ ਬਲ ਮੋ ਬਦਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪਿਰ ਬਚਾਨਤ ਚੀਟੀ ਤੇ ਕੁੰcer ਸਤੂਲਾ ਸਭ ਪਰ ਕਿਰਪਾ ਦੁਸ਼ਟ ਕਰ ਫੂਲਾ ਸੰਤਾਂ ਤੋਂ ਸੁਖ ਪਾਏ ਤੇ ਲੋਕੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪਿਰ ਬਚਨ ਘਟ ਘਟ ਕੇ ਬੜਬੜ ਕੀ ਜਾਨੇ ਜਬਦ ਕਰ ਕਰਾ ਕਰਤਾ ਪ੍ਰਜਾ ਧਰਤਾ ਦੇ અપਾਰ ਜਬ ਆਕਰ ਕਰਤੋਂ ਕਭ ਹੂੰ ਤੁਮ ਮੈਂ ਮਿਲਤ ਦੇ ਦਰਸਬ ਹੂੰ ਜੀਤੇ ਬਦਨ ਸਿਰ ਸਾਧਾਰਿ ਅਨਿ ਪੂਜ ਚਾਰੇ ਤੁਮ ਸਾਬੀ ਤੇ ਰਤ ਨਿਰਾਲਮ ਜਾਨਤ ਬੇਦ ਬੇਦਾਰਨਮ ਨਿਰੰਕਾਰ ਨਿਰਕਾਰ ਨਰਲਾਮ ਬਾਦਨੀਲ ਅਨੰਦ ਸੰਭ ਤਾਕਾ ਮੋੜ ਚਰਤ ਮੇਦਾ ਜਾ ਕੋ ਭੇਵ ਨਾ ਬਦ ਮੇਦਾ ਤਾਕੋ ਕਰਪਾਨ ਮਨਤ ਮਾ ਮੁੜ ਕਾ ਚ ਬੇਦ ਨ ਜਾਣਤ ਮਾ ਦੇ ਕੋ ਕਹਿ ਤਸਦਾ ਸੁ ਨਿਰੰਕਾਰ ਕਾ ਚੀਨਤ ਨੈ ਭੇਵ ਆਪ ਨਿਪਦ ਹੈ ਜੇਤੀ ਬਨਤ ਪਿੰਨ ਪਿੰਡ ਤੇ ਤੇਤੀ ਤੁਮਰਾ ਲਖਾ ਨ ਜਾ ਬਸਾਰਾ ਕੇ ਬਸਜਰ ਦ ਸੰਸਾਰਾਂ ਏਕ ਰੂਪ ਨੂ ਸਰੂਪਾ ਰੰਗ ਪਰਾ ਕੇ ਭੂਪਾ ਅੰਡਜ ਰਸੇ ਤੇ ਜਕੀਨੀ ਉਤਪਜ ਕਾਨਬੁਰਜ ਦਿਨੇ ਪਉ ਫੁਲ ਰਾਜਾ ਵੇ ਬਿਟਾ ਕੰਸੁੜ ਬੈ ਸ਼ੰਕਰ ਕੈਠਾ ਸਗਰੇ ਸਿੜ ਦੇ ਕਾਇ ਚੰਬਵਾ ਜਗਾ ਸਰੂ ਸੰਭ ਹਰਛਾ ਮੇਰੀ ਤੁਮ ਕਰ ਸਿਗ੍ਯ ਵਾਰ ਸਿਕ ਸੰਗਰ ਦੁਸ਼ਟ ਤੇ ਵਟੋ ਤਾ ਪਤਾ ਸਗਲ ਮਲੇਸ਼ ਕਰੋ ਰਣ ਘਾਤਾ ਜੇ ਉਸਤੋ ਦਾ ਸ਼ਰਨੀ ਪਰੇ ਤਨ ਕੇ ਦੁਸ਼ਟ ਦੁ ਦਮ ਰੇ ਪੁਰਖ ਜਨ ਪਗ ਪਰੇ ਤੇ ਹਾਰੇ ਤਨ ਕੇ ਦੋ ਸੰਗਣ ਸਾਟਾਰੇ ਜੋ ਕਰ ਕੋ ਇਕ ਬਾਰ ਤੇ ਤਾਂਗੇ ਕਾ ਨਿਕਟਨੇ ਰਚਤ ਸਕਲ ਦੁਸ਼ਟ ਰੀਟੇਂ ਤਿਤ ਕੰਨ ਕਿਰਪਾ ਦਿਸ਼ਤ ਤੰਜਨ ਹਰਹੁ ਤਾਂਕੇ ਤਾ ਤਨਕ ਮਹਾਰੋ ਰਿੱਧ ਸਿਧ ਕਰਮ ਸਭ ਦੁਸ਼ਟ ਚਾਚ ਵਸਕੇ ਨਾ ਕੋਈ ਇਕ ਬਾਰ ਜਿੰਦ ਮੈਂ ਸੰਭਰ ਅਕਾਲ ਫਸਤੇ ਤਾਂ ਬਰ ਜਿੰਨ ਨੰ ਪਿਹਰ ਕਾ ਦਰ ਦੁਸ਼ਟ ਦੋਖ ਤੇ ਰਹਾ ਅੜਗ ਕੇਤਮੈ ਸ਼ਰਨ ਤਿਹਾਰੀ ਆਪ ਬਾਦਲਿਓ ਵਾਰੀ ਸਰਬ ਧਰਮ ਸਹਾਈ ਦੁਸ਼ਟ ਦੋਗਤਿ ਲਿਓ ਬਚਾਈ ਅੜਗ ਕੇਤਮੈ ਸ਼ਰਨ ਤਿਹਾਰੀ ਆਪ ਬਾਦਲਿਓ ਵਾਰੀ ਸਰਬ ਧਰਮ ਸਹਾਈ ਦੁਸ਼ਟ ਦੋਗਤਿ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ